ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ? ਦੱਬ ਕੇ ਪਿੱਟੋ, ਦੱਬ ਕੇ ਪਿੱਟੋ, ਹਾਏ ਹਾਏ, ਰੱਜ ਕੇ ਪਿੱਟੋ, ਹਾਏ ਹਾਏ, ਸ਼ਰਾਬੀ ਹੋਇਆ, ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਗੁਰਦੇਵ ਸ਼ਰਮਾ ਦੇਬੀ ਜਿੰਦਾਬਾਦ। ਆ ਕੀ ਹੋਇਆ? ਆ ਕੀ ਹੋਇਆ? ਸ਼ਰਾਬੀ ਹੋਇਆ। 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 ਆ ਕੀ ਹੋਇਆ? ਸ਼ਰਾਬੀ ਹੋਇਆ।
ਬੋਲਦੀ।
ਸ਼ਰਾਬੀ ਹੋਇਆ। ਭਾਰਤੀ ਜਨਤਾ ਪਾਰਟੀ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਦਾ ਪੁਤਲਾ ਫੂਕਿਆ ਗਿਆ ਜੀ?
ਦੇਖੋ, ਆਪਾਂ ਸਾਰੇ ਜਾਣਦੇ ਹਾਂ, ਸਾਡੇ ਤੋਂ ਬਾਅਦ ਤੁਸੀਂ ਜਾਣਦੇ ਹੋ ਜਿਸ ਤਰੀਕੇ ਦੇ ਨਾਲ ਮਨੀਸ਼ ਸਿਸੋਦੀਆ ਜੀ ਨੇ ਬਿਆਨ ਦਿੱਤਾ ਹੈ ਵੀ ਪੰਜਾਬ ਵਿੱਚ ਕੁਝ ਵੀ ਕਰੋ, ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨੀ ਚਾਹੀਦੀ ਹੈ। ਚਾਹੇ ਝੂਠ ਬੋਲੋ, ਪੈਸੇ ਵੰਡੋ, ਲੁੱਟੋ, ਲੁੱਟਾਂ ਕਰੋ, ਖੋਹਾਂ ਕਰੋ, ਮਾਰੋ, ਕੁੱਟੋ, ਜੋ ਮਰਜ਼ੀ ਕਰੋ, ਪਰ ਭਾਰਤ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਬਣਨੀ ਚਾਹੀਦੀ ਹੈ। ਔਰ ਅੱਜ ਪੁਲਿਸ ਜਿਹੜੀ ਹੈ ਉਹਨਾਂ ਦਾ ਬਿਆਨ ਦੇਖ ਕੇ ਉਹੀ ਜਿਹੜਾ ਹੈ ਲਾਗੂ ਕਰਤਾ ਉਹਨਾਂ ਨੇ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਚੁੱਕ ਚੁੱਕ ਕੇ ਅੰਦਰ ਦੇਣਾ ਸ਼ੁਰੂ ਕਰਤਾ। ਜਿੱਥੇ ਜਿੱਥੇ ਕੈਂਪ ਲੱਗੇ ਸੀ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੇ ਸਾਰੇ ਬੰਦ ਕਰਵਾਤੇ। ਪਰ ਮੈਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ, ਨਾ ਕਰੋ। ਇਹ ਇੱਕ ਡਾਕੂ ਲੁਟੇਰੇ ਜਿਹੜੇ ਲੋਕ ਨੇ, ਦਿੱਲੀ ਨੂੰ ਲੁੱਟ ਕੇ ਆਏ ਨੇ। ਤੁਸੀਂ ਦਿੱਲੀ ਦੇ ਲੁਟੇਰਿਆਂ ਨੂੰ ਦੇ ਕਹਿਣੇ ਵਿੱਚ ਲੱਗ ਕੇ ਜੇ ਤੁਸੀਂ ਜਨਤਾ ਨੂੰ ਪਰੇਸ਼ਾਨ ਕਰੋਗੇ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਪਰੇਸ਼ਾਨ ਕਰੋਗੇ, ਭਾਰੇ ਭਾਰਤੀ ਜਨਤਾ ਪਾਰਟੀ ਦੇ ਕਰ- ਕਾਰਜਕਰਤਾ ਨੂੰ ਚੁੱਪ ਕਰਕੇ ਤੇ ਬਹਿਣਾ ਨਹੀਂ, ਤੁਹਾਡਾ ਪੂਰਾ ਮੁਕਾਬਲਾ ਕਰੇਗਾ। ਔਰ ਮੈਂ ਕੇਜਰੀਵਾਲ ਨੂੰ ਵੀ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ ਨੂੰ ਵੀ ਕਹਿਣਾ ਚਾਹੁੰਦਾ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਤੈਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਣਗੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਅਰੁਣ ਕੁਮਰਾ, ਮੈਂ ਆਪਣਾ ਮਹਾਮੰਤਰੀ ਕਿਦਵਈ ਨਗਰ ਮੰਡਲ ਤੋਂ।
ਸਰ, ਅੱਜ ਜਿਵੇਂ ਜਿਹੜਾ ਇੱਕ ਰੋਸ ਧਰਨਾ, ਅੱਜ ਭਗਵੰਤ ਮਾਨ ਜੀ ਦਾ ਪੁਤਲਾ ਫੂਕਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਪ- ਸਭ ਤੋਂ ਪਹਿਲੀ ਗੱਲ ਤਾਂ ਇਹ ਸਮਝ ਨਹੀਂ ਆਈ ਵੀ ਜਿਹੜੇ ਇਹਨਾਂ ਦੇ ਆਪਣੇ ਐਮਐਲਏ ਨੇ, ਸੇਮ ਸੁਵਿਧਾਵਾਂ ਦੇ ਕੈਂਪ ਇਹ ਲਗਾ ਰਹੇ ਨੇ, ਜਦੋਂ ਕਿ ਸੈਂਟਰ ਦੀ ਸਕੀਮ ਹੈ, ਉਹਦੇ ਤੇ ਸਾਰਿਆਂ ਦਾ ਅਸੀਂ ਤਾਂ ਕਹਿੰਦੇ ਹੱਕ ਹੈ। ਅਸੀਂ ਅਗਰ ਹਰ ਗਾਉਂ ਦੇ ਵਿੱਚ ਜਾ ਕੇ ਹਰੇਕ ਇੱਕ ਆਮ ਆਦਮੀ ਤੱਕ, ਆਮ ਜਨਤਾ ਤੱਕ ਉਸ ਚੀਜ਼ ਨੂੰ ਲੈ ਕੇ ਜਾਂਦੇ ਪਏ ਹਾਂ, ਜਿਹੜੀ ਚੀਜ਼ ਉਹਨਾਂ ਦੇ ਲੋਕਾਂ ਵਾਸਤੇ ਹੀ ਬਣੀ, ਫਿਰ ਸਾਨੂੰ ਰੋਕਿਆ ਕਿਉਂ ਜਾ ਰਿਹਾ?
ਅੱਜ ਜਿਹੜੇ ਜਿਹੜਾ ਅੱਜ ਪੁਤਲਾ ਫੂਕਿਆ ਗਿਆ, ਇਹਦੇ ਵਿੱਚ ਕੀ ਪਰਪਸ ਆ ਵੀ ਮੇਨ ਉਹਨਾਂ ਨੂੰ ਕੀ ਮੈਸੇਜ ਆ ਤੁਹਾਡੇ ਵੱਲੋਂ?
ਇਸ ਪੁਤਲਾ ਫੂਕ ਜਿਹੜਾ ਪ੍ਰਦਰਸ਼ਨ ਹੈ, ਉਹਦੇ ਨਾਲ ਇਹੀ ਹੈ ਕਿ ਭਾਰਤ ਜਨਤਾ ਪਾਰਟੀ ਦਾ ਕਾਰਜਕਰਤਾ ਨਾ ਤਾਂ ਕਦੇ ਰੁਕਿਆ, ਨਾ ਕਿਸੇ ਤੋਂ ਖੌਫ ਖਾਂਦਾ, ਹਮੇਸ਼ਾ ਲੋਕ ਸੇਵਾ ਦੇ ਵਿੱਚ, ਲੋਕ ਹਿੱਤ ਦੇ ਵਿੱਚ ਅੱਗੇ ਵੱਧਦਾ ਰਿਹਾ ਔਰ ਅੱਗੇ ਵੀ ਵੱਧਦਾ ਰਹੇਗਾ। ਤੁਸੀਂ ਸਾਨੂੰ ਜਿੰਨਾ ਮਰਜ਼ੀ ਰੋਕ ਲਓ। ਜੈ ਹਿੰਦ, ਜੈ ਭਾਰਤ।
ਜੀ ਸਰ, ਅੱਜ ਜਿਹੜਾ ਪੁਤਲਾ ਫੂਕਿਆ ਗਿਆ ਵਾ ਆ ਮੁੱਖ ਮੰਤਰੀ ਸਾਹਿਬ ਦਾ, ਕੀ ਕਹਿਣਾ ਚਾਹੁੰਦੇ?
ਦੇਖੋ, ਪੁਤਲਾ ਸਾਰੇ ਪੰਜਾਬ ਦੇ ਵਿੱਚ ਹਰ ਕੰਸਟੀਚੁਐਂਸੀ ਦੇ ਵਿੱਚ ਪੁਤਲੇ ਫੂਕੇ ਗਏ ਆ ਔਰ ਅੱਜ ਹਲਕਾ ਸੈਂਟਰਲ ਲੁਧਿਆਣਾ ਸ਼੍ਰੀ ਗੁਰਦੇਵ ਸ਼ਰਮਾ ਦੇਬੀ ਸੈਂਟਰਲ ਦੇ ਇੰਚਾਰਜ ਨੇ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਪੁਤਲਾ ਫੂਕਿਆ ਗਿਆ। ਉਹ ਕਿਉਂ ਫੂਕਿਆ ਗਿਆ? ਸਵੇਰੇ ਇਹਨਾਂ ਨੇ ਸੁਨੀਲ ਜਾਖੜ ਜੀ ਨੂੰ ਗ੍ਰਿਫਤਾਰ ਕੀਤਾ। ਕੱਲ ਇਹਨਾਂ ਨੇ ਜਿਹੜਾ ਬੀਤਿਆ ਕੱਲ ਹੈ, ਉੱਥੇ ਸਾਡੇ ਤੀਹ ਭਾਰਤੀ ਜਨਤਾ ਪਾਰਟੀ ਦੇ ਵਰਕਰ ਜਿਹੜੇ ਸੀਗੇ, ਚਾਹੇ ਜ਼ਿਲ੍ਹਾ ਪ੍ਰਧਾਨ ਸੀ, ਚਾਹੇ ਐਕਸ ਐਮ ਐਲ ਏ ਸੀ, ਚਾਹੇ ਐਕਸ ਮੰਤਰੀ ਸੀ, ਚਾਹੇ ਐਕਸ ਐਮ ਪੀ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਕੀਤਾ ਗਿਆ ਤੇ ਦੋ ਤਿੰਨ ਘੰਟੇ ਬਾਅਦ ਹਰਾਸਮੈਂਟ ਕਰਕੇ ਉਹਨਾਂ ਨੂੰ ਛੱਡ ਦਿੱਤਾ ਗਿਆ। ਅੱਜ ਅਸੀਂ ਇਸ ਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ 'ਚ ਪੁਤਲੇ ਫੂਕ ਰਹੇ ਹਾਂ ਕਿ ਜਿਹੜੀਆਂ ਭਾਰਤੀ ਜਨਤਾ ਪਾਰਟੀ ਮੋਦੀ ਸਰਕਾਰ ਦੀਆਂ ਸਕੀਮਾਂ ਨੇ, ਚਾਹੇ ਜਨ ਧਨ ਯੋਜਨਾ ਹੈ, ਚਾਹੇ ਵਿਸ਼ਵਕਰਮਾ ਯੋਜਨਾ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਆਯੁਸ਼ਮਾਨ ਯੋਜਨਾ, ਔਰ ਮੈਂ ਸਮਝਦਾ ਕਿ ਇਹ ਯੋਜਨਾਵਾਂ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਇਹਨਾਂ ਨੇ ਬੋਰਡ ਲਗਾਏ ਆ। ਇਹ ਕਹਿੰਦੇ ਆ ਕਿ ਸਾਡੇ ਕੋਲ ਆ ਕੇ ਇਹ ਦੇਖੋ ਕਿ ਇਹ ਸਕੀਮ ਜਿਹੜੀ ਆ ਸਾਨੂੰ ਸਾਡੇ ਰਾਹੀਂ ਕਰੋ। ਕਿਉਂ ਤੁਹਾਡੇ ਰਾਹੀਂ ਕਰੀਏ? ਭਾਰਤੀ ਜਨਤਾ ਪਾਰਟੀ ਦਾ ਵਰਕਰ ਜਿਹੜਾ ਜਾਗਰਤ ਆ, ਹਰ ਗਲੀ ਹਰ ਪਿੰਡ ਦੇ ਵਿੱਚ ਜਾ ਕੇ ਪ੍ਰਧਾਨ ਮੰਤਰੀ ਮੋਦੀ ਦੀਆਂ ਸਕੀਮਾਂ ਨੂੰ ਲਾਗੂ ਕਰਾਉਣ ਵਾਸਤੇ ਉਹਨਾਂ ਦਾ ਸਾਥ ਦੇਵੇਗਾ। ਜਿਸ ਤਰ੍ਹਾਂ ਲੈਂਡ ਪੂਲਿੰਗ ਪਾਲਿਸੀ ਇਹਨਾਂ ਨੇ ਲਿਆਂਦੀ ਸੀ, ਇਹਨਾਂ ਨੂੰ ਪੁੱਠੇ ਪੈਰੀ ਨੋਟੀਫਿਕੇਸ਼ਨ ਵਾਪਸ ਲੈਣਾ ਪਿਆ। ਇਹਨਾਂ ਨੂੰ ਪਤਾ ਲੱਗ ਗਿਆ ਕਿ ਕਿਸਾਨ ਵੀਰ ਵੀ ਔਰ ਪਿੰਡਾਂ ਦੇ ਲੋਕ ਵੀ ਜਿਹੜੇ ਆ ਭਾਰਤੀ ਜਨਤਾ ਪਾਰਟੀ ਨਾਲ ਖੜ ਗਏ ਆ। ਇਸ ਕਰਕੇ ਮੈਂ ਉਹਨਾਂ ਕਿਸਾਨ ਵੀਰਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਗਲੀ ਗਲੀ ਜਾ ਕੇ ਧਰਨੇ ਲਗਾਏ ਔਰ ਸਰਕਾਰ ਦੇ ਉੱਪਰ ਇੰਨਾ ਪ੍ਰੈਸ਼ਰ ਪਾਇਆ ਕਿ ਸਰਕਾਰ ਨੂੰ ਇਹ ਪਾਲਿਸੀ ਵਾਪਸ ਲੈਣੀ ਪਈ। ਇਸੇ ਤਰ੍ਹਾਂ ਹੀ ਇਹ ਵੀ ਜਿਹੜਾ ਹੁਕਮ ਇਹਨਾਂ ਨੇ ਕੀਤਾ ਕਿ ਅਸੀਂ ਸਕੀਮਾਂ ਦਾ ਵਿਰੋਧ ਕਰਾਂਗੇ ਤੇ ਸਕੀਮਾਂ ਜਿਹੜੀਆਂ ਲਾਗੂ ਨਹੀਂ ਹੋਣ ਦਿਆਂਗੇ, ਅਸੀਂ ਘਰ ਘਰ ਜਾ ਕੇ ਇਹ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਵਾਂਗੇ ਤੇ ਮੋਦੀ ਸਰਕਾਰ ਦਾ ਲਾਭ ਜਿਹੜਾ ਉਹਨਾਂ ਨੂੰ ਦਵਾਵਾਂਗੇ। ਅੱਜ ਦੇ ਇਸ ਧਰਨੇ ਦੇ ਵਿੱਚ ਸ਼੍ਰੀ ਗੁਰਦੇਵ ਸ਼ਰਮੀ ਦਾ, ਭਾਰਤੀ ਜਨਤਾ ਪਾਰਟੀ ਦੇ ਹਰ ਮੰਡਲ ਪ੍ਰਧਾਨ ਦਾ, ਮਹਿਲਾਵਾਂ ਦਾ, ਭੈਣਾਂ ਦਾ, ਐਸਸੀ ਮੋਰਚਾ, ਬੀਸੀ ਮੋਰਚਾ, ਯੁਵਾ ਮੋਰਚਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਇੱਥੇ ਆ ਕੇ ਇਸ ਧਰਨੇ ਦੇ ਵਿੱਚ ਸ਼ਾਮਲ ਹੋ ਕੇ ਔਰ ਜਿਹੜਾ ਪੁਤਲਾ ਫੂਕਿਆ। ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ, ਭਾਰਤ ਮਾਤਾ ਕੀ ਜੈ।
ਮਾਨ ਹਾਏ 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 ਹਾਏ, ਮੂੰਗੀ ਬੇਰੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ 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 ਹਾਏ, ਦੱਬ ਕੇ ਪਿੱਟੋ ਹਾਏ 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 ਹਾਏ, ਦੱਬ ਕੇ ਪਿੱਟੋ ਹਾਏ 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 ਹਾਏ, ਦੱਬ ਕੇ ਪਿੱਟੋ ਹਾਏ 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 ਹਾਏ। ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ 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 ਹਾਏ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮੋਇਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮੋਇਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਕੀ ਹੋਇਆ? ਭਗਵੰਤ ਮੋਇਆ। ਇਹ ਕੀ ਹੋਇਆ? ਸ਼ਰਾਬੀ ਮੋਇਆ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ।